ਲਓ ਜੀ, 702, 702, 702, 702। ਉਹ ਜਿਹੜਾ ਬਾਜ਼ਾਰ 'ਚ ਮਿਲਦਾ 1000 ਰੁਪਏ ਦਾ ਇੱਕ ਸੂਟ, Matu Shree Dastar ਬਾਘੇ ਪੁਰਾਣੇ ਲੈ ਜਾਓ 700 ਦੇ ਦੋ। ਉਹ 4 ਦਿਨ 2 ਅਗਸਤ ਤੱਕ ਆ ਜਾਓ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਆ ਜਾਓ, ਲੈ ਜਾਓ 350 ਚ 1000 ਵਾਲਾ ਸੂਟ।
ਹੁਣ ਦਾਜਵਰੀਆਂ ਦੇ ਸੂਟ ਉਹ ਰੱਖੜੀਆਂ ਤੇ ਮਿਲਣੇ ਫਾਇਦੇ, ਲੋਕਾਂ ਦੇ ਬਹੁਤ ਫਾਇਦੇ ਹੋਣੇ ਆ ਭਾਰੀ।
ਇੱਕ ਗਾਰੰਟੀ ਹੋਰ ਦਿੰਨੇ ਆ, ਆ ਜਿਹੜੇ ਇਦਾਂ ਦੇ ਭਾਰੇ ਭਾਰੇ ਸੂਟ ਦਾਜਬਰੀ ਵਾਲੇ, ਬਾਜ਼ਾਰ 'ਚ ਜਾ ਕੇ ਤੁਸੀਂ ਦਾਜਬਰੀ ਬਣਾਉਂਦੇ ਹੋ 50,000 ਰੁਪਏ ਦੀ, ਸਾਡੇ ਕੋਲ ਆ ਜਾਓ, 50,000 ਵਾਲੀ ਦਾਜਬਰੀ 20,000 'ਚ ਦਵਾਂਗੇ।
ਫਰਕਾਬਾਦੀ ਸੂਟ ਆ ਕੱਢਿਆ ਹੋਇਆ ਦੁਪੱਟਾ, ਬਾਜ਼ਾਰਾਂ 'ਚ ਰੇਟ 4000, 5000, ਇੱਥੇ 2000 ਰੁਪਏ ਦਾ।
ਪਹਿਲਾਂ Bagha Purana ਬੱਸ ਸਟੈਂਡ ਤੇ ਆ ਜਾਓ, ਬੱਸ ਸਟੈਂਡ ਤੋਂ ਬਾਅਦ ਸਿੱਧਾ ਸਟੋਰ ਤੇ ਆ ਜਾਓ। ਸਟੋਰ ਤੇ ਆਉਣ ਦੇ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਕੱਪੜਾ ਵਧੀਆ ਮਿਲ ਰਿਹਾ ਆ, ਜਿਸ ਕਰਕੇ ਲੋਕ ਦੂਰੋਂ ਦੂਰੋਂ ਆ ਰਹੇ ਆ। ਦੇਖੋ ਠਾਠਾ ਮਾਰਦਾ ਇਕੱਠ, ਉਹ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਆ। ਦੇਖੋ ਜੀ, ਬਲੈਕ ਬਿਊਟੀ ਜਿਹੜਾ ਹਰ ਕਿਸੇ ਕੁੜੀ ਦੀ ਪਹਿਲੀ ਪਸੰਦ ਆ। ਉਹ ਕਹਿੰਦੇ ਮੈਂ ਵੀ ਲੈ ਜਾਵਾਂ, ਦੂਜਾ ਕਹਿੰਦਾ ਮੈਂ ਵੀ ਲੈ ਜਾਵਾਂ। ਉਹ ਸਾਡੇ ਕੋਲ ਇੰਨੀ ਵੈਰਾਈਟੀ ਆ ਨਾ, ਤੁਸੀਂ ਖੁਸ਼ ਹੋ ਜਾਣਾ।
ਦੇਖੋ ਜੀ, ਚਾਹੇ ਤੁਸੀਂ ਲਹਿੰਗੇ ਲੈਣੇ ਆ, ਚਾਹੇ ਗਰਾਰੇ ਲੈਣੇ, ਸ਼ਰਾਰੇ ਲੈਣੇ, ਕੋਟ ਪੈਂਟ ਲੈਣੇ, ਕੁੜਤੇ ਪਜਾਮੇ ਲੈਣੇ, ਸ਼ੇਰਵਾਨੀ ਲੈਣੀ ਆ, ਪੱਗਾਂ ਲੈਣੀਆਂ, ਟਾਈਆਂ ਲੈਣੀਆਂ, ਤੇ ਪੂਰਾ ਹੀ ਫੈਮਿਲੀ ਕੰਪਲੀਟ ਸ਼ੋਰੂਮ ਹੈ।
ਲਓ ਜੀ, 702, 702, 702, 702। ਉਹ ਜਿਹੜਾ ਬਾਜ਼ਾਰ 'ਚ ਮਿਲਦਾ 1000 ਰੁਪਏ ਦਾ ਇੱਕ ਸੂਟ, Matu Shree Dastar ਬਾਘੇ ਪੁਰਾਣੇ ਲੈ ਜਾਓ 700 ਦੇ ਦੋ, ਮਤਲਬ 1000 ਵਾਲਾ ਸੂਟ 350 ਲੈ ਜਾਓ। ਉਹ ਰੱਖੜੀ ਦੇ ਲਾਗੇ ਹੀ ਬਹੁਤ ਵੱਡੀ ਸੇਲ, ਜਿੱਥੇ ਹੋਣੇ ਆ ਤੁਹਾਡੇ ਬਹੁਤ ਵੱਡੇ ਫਾਇਦੇ। ਉਹ 4 ਦਿਨ 2 ਅਗਸਤ ਤੱਕ ਆ ਜਾਓ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਆ ਜਾਓ, ਲੈ ਜਾਓ 350 ਚ 1000 ਵਾਲਾ ਸੂਟ।
ਕਢਾਈ ਕੀਤਾ ਸੂਟ, ਘੇਰੇ ਤੇ ਕੰਮ, ਦੁਪੱਟਿਆਂ ਦੇ ਵਰਕ, 350 ਦਾ ਭਾਜੀ, 350 ਦਾ ਸੂਟ। ਹੁਣ ਦਾਜਵਰੀਆਂ ਦੇ ਸੂਟ ਉਹ ਰੱਖੜੀਆਂ ਤੇ ਮਿਲਣੇ ਫਾਇਦੇ, ਲੋਕਾਂ ਦੇ ਬਹੁਤ ਫਾਇਦੇ ਹੋਣੇ ਆ ਭਾਰੀ।
ਦੇਖੋ ਜੀ, ਜਿਨ੍ਹਾਂ ਨੇ ਲੈਣਾ ਰੱਖੜੀ ਤੇ ਕੱਪੜਾ, ਭੈਣਾਂ ਨੂੰ ਦੇਣੇ ਆ ਗਿਫਟ, ਮੈਂ ਚੈਲੰਜ ਕਰਦਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ 20,000 ਰੁਪਏ ਦਾ ਕੱਪੜਾ, ਸਾਡੇ ਕੋਲ ਆ ਜਾਓ, ਲੈ ਜਾਓ 8000 ਰੁਪਏ 'ਚ। 20,000 ਵਾਲਾ ਕੱਪੜਾ 8000 'ਚ। ਇੱਕ ਚੈਲੰਜ ਹੋਰ ਕਰਦੇ ਆ, ਇੱਕ ਗਾਰੰਟੀ ਹੋਰ ਦਿੰਦੇ ਆ, ਆ ਜਿਹੜੇ ਇਦਾਂ ਦੇ ਭਾਰੇ ਭਾਰੇ ਸੂਟ ਦਾਜਬਰੀ ਵਾਲੇ, ਬਾਜ਼ਾਰ 'ਚ ਜਾ ਕੇ ਤੁਸੀਂ ਦਾਜਬਰੀ ਬਣਾਉਂਦੇ ਹੋ 50,000 ਰੁਪਏ ਦੀ, ਸਾਡੇ ਕੋਲ ਆ ਜਾਓ, 50,000 ਵਾਲੀ ਦਾਜਬਰੀ 20,000 'ਚ ਦਵਾਂਗੇ, ਕਿਉਂਕਿ ਆਹ ਸੂਟ ਬਾਜ਼ਾਰ 'ਚ ਹੈਗਾ 2200 ਰੁਪਏ ਦਾ, ਸਾਡੇ ਕੋਲੋਂ ਲੈ ਜਾਓ ਸਿਰਫ 850 'ਚ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ। ਹੁਣ ਫਾਇਦੇ ਹੋਣੇ ਆ। ਉਹ ਰੱਖੜੀ ਦੇ ਉੱਤੇ ਹੋਰ ਪਾਸੇ ਨਾ ਜਾਇਓ, ਬਾਜ਼ਾਰਾਂ 'ਚ ਲੁੱਟਾਂ ਬਹੁਤ ਹੁੰਦੀਆਂ, ਸਿੱਧਾ ਹੀ Matu Shree Dastar ਤੇ ਆ ਜਾਓ। ਕੰਟਰਾਸਟ ਸੂਟ ਚਮ ਚਮ ਕਰਦੇ, ਲਿਸ਼ਕੋਰੇ ਮਾਰਦੇ ਸੂਟ ਦਵਾਂਗੇ ਜੀ, ਲਿਸ਼ਕੋਰੇ ਮਾਰਦੇ।
ਨੈਚੁਰਲ ਕਰੇਪ ਦੇ ਪੀਸ, ਚਨੌਨ ਦੇ ਦੁਪੱਟੇ, ਓਏ ਹੋਏ ਹੋਏ ਹੋਏ, ਪੂਰੇ ਹੈਂਡ ਵਰਕ ਕੀਤੇ, ਜੜੇ ਪਏ ਮੜੇ ਪਏ ਸੂਟ। ਆ ਔਰੇਂਜ ਸੂਟ ਚੈੱਕ ਕਰ ਲਓ, ਹੈਂਡ ਵਰਕ ਦਾ ਕੰਮ ਹੋਇਆ, ਫੋਰ ਸਾਈਡ ਪੱਟੀ ਕੰਮ, ਨੈਚੁਰਲ ਕਰੇਪ ਦੇ ਲਾਈਨਿੰਗ ਵਾਲੇ ਸੂਟਾਂ ਦੇ ਭਾਰੀ ਮੇਲਾ ਲਾਤਾ ਮੇਲਾ।
ਦੇਖੋ ਜੀ, ਛੇਤੀ ਛੇਤੀ ਆ ਜਾਓ, ਹਰ ਇੱਕ ਤਰ੍ਹਾਂ ਦੇ ਰੰਗ ਮਿਲਣੇ ਆ, ਬੁਟੀਕਾਂ ਵਾਲੇ ਪੀਸ ਮਿਲਣੇ ਆ, ਉਹ ਟੌਪ ਟੌਪ ਦੀਆਂ ਚੀਜ਼ਾਂ ਮਿਲਣੀਆਂ। ਮਿਲਣੀਆਂ ਕਿੱਥੇ ਆ? Matu Shree Dastar Bagha Purana. 4 ਦਿਨ ਜੀ, 4 ਦਿਨ ਬਹੁਤ ਵੱਡੇ ਫਾਇਦੇ ਕਰਨੇ ਆ। ਲੈ ਜਾਓ ਫ੍ਰੀ ਦੇ ਭਾਅ ਕੱਪੜਾ।
ਦੇਖੋ ਜੀ, ਨਾਲ ਚੈੱਕ ਕਰੋ ਫਰਕਾਬਾਦੀ ਸੂਟ ਆ, ਕੱਢਿਆ ਹੋਇਆ ਦੁਪੱਟਾ, ਬਾਜ਼ਾਰਾਂ 'ਚ ਰੇਟ 4000, 5000, ਇੱਥੇ 2000 ਰੁਪਏ ਦਾ।
ਦੇਖੋ, ਕੱਪੜਾ ਵੀ ਸਸਤਾ ਦੇ ਰਹੇ ਆ, ਸਰਵਿਸ ਵੀ ਬਹੁਤ ਵਧੀਆ ਦੇ ਰਹੇ ਆ। ਤੁਸੀਂ Matu Shree Dastar 'ਚ ਆਉਣਾ, ਪਹਿਲਾਂ ਬਾਘੇਪੁਰਾਣਾ ਬੱਸ ਸਟੈਂਡ ਤੇ ਆ ਜਾਓ, ਬੱਸ ਸਟੈਂਡ ਤੋਂ ਬਾਅਦ ਸਿੱਧਾ ਸਟੋਰ ਤੇ ਆ ਜਾਓ। ਸਟੋਰ ਤੇ ਆਉਣ ਦੇ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਉਹ ਤੁਸੀਂ ਰਿਕਸ਼ੇ ਵਾਲੇ ਨੂੰ 1 ਰੁਪਈਆ ਵੀ ਨਹੀਂ ਦੇਣਾ, ਫ੍ਰੀ ਦੇ ਵਿੱਚ ਆ ਜਾਓ, ਰਿਕਸ਼ੇ ਦੇ ਵਿੱਚ ਸ਼ਾਪਿੰਗ ਕਰਕੇ ਫ੍ਰੀ ਦੇ ਵਿੱਚ ਰਿਕਸ਼ੇ 'ਚ ਬੈਠ ਕੇ ਚੱਲ ਜਾਓ। ਹਰ ਪਾਸੋਂ ਤੁਹਾਡੇ ਫਾਇਦੇ ਹੋਈ ਜਾਣੇ ਆ। ਐਦਾਂ ਦੇ ਲਗਜ਼ਰੀ ਸੂਟ ਸਸਤੇ ਮਿਲ ਰਹੇ ਆ, ਕੱਪੜਾ ਵਧੀਆ ਮਿਲ ਰਿਹਾ ਆ, ਜਿਸ ਕਰਕੇ ਲੋਕ ਦੂਰੋਂ ਦੂਰੋਂ ਆ ਰਹੇ ਆ। ਦੇਖੋ ਠਾਠਾ ਮਾਰਦਾ ਇਕੱਠ, ਉਹ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਆ। ਉਹ ਲੋਕੀ ਕਹਿੰਦੇ ਅਸੀਂ ਨਹੀਂ ਜਾਣਾ ਬਠਿੰਡੇ, ਨਹੀਂ ਜਾਣਾ ਅਸੀਂ ਮੋਗੇ, ਉਹ ਨਹੀਂ ਜਾਣਾ ਫਿਰੋਜ਼ਪੁਰ, ਨਾ ਜਾਣਾ ਫਰੀਦਕੋਟ, ਨਾ ਜਾਣਾ ਲੁਧਿਆਣੇ ਤੇ ਨਾ ਜਾਣਾ ਜਲੰਧਰ। ਕਹਿੰਦੇ ਜਾਣਾ ਸਿਰਫ ਬਾਘੇਪੁਰਾਣਾ ਮੋਗਾ ਰੋਡ Matu Shree Dastar ਤੇ ਆ। ਰੈੱਡ ਸੂਟ ਦੇਖੋ, ਮੈਂ ਕਿਹਾ ਚਾਅ ਪੂਰੇ ਕਰ ਦਿਆਂਗੇ। ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਸਾਨੂੰ ਸੂਟ ਨਹੀਂ ਪਸੰਦ ਆਉਂਦਾ, ਅਸੀਂ ਨੱਕ ਤੇ ਮੱਖੀ ਨਹੀਂ ਬੈਠ ਦਿੰਦੀਆਂ, ਬਈ ਉਹਨਾਂ ਦੀ ਵੀ ਪਹਿਲੀ ਪਸੰਦ ਬਣ ਚੁੱਕਾ Matu Shree Dastar. ਜੇ ਲੈਣੇ ਭਾਰੇ ਭਾਰੇ ਸੂਟ, ਲਹਿੰਗਿਆਂ ਨੂੰ ਮਾਤ ਪਾਉਂਦੇ, ਉਹ ਜਿਹੜੇ ਤੁਸੀਂ ਰਾਇਲ ਘਰਾਂ ਦੇ ਵਿੱਚ, ਅਮੀਰ ਘਰਾਂ ਦੇ ਵਿੱਚ ਕੁੜੀਆਂ ਦੇ ਸੂਟ ਪਾਏ ਦੇਖਦੇ ਹੋ, ਉਹ ਚੀਜ਼ਾਂ ਦਵਾਂਗੇ। ਉਹ ਇਹ ਕੋਈ 15-15 ਹਜ਼ਾਰ ਦੇ ਨਹੀਂ ਸੂਟ ਹੈਗੇ, ਉਹ ਇਹ ਕੋਈ 20-20 ਹਜ਼ਾਰ ਦੇ ਸੂਟ ਨਹੀਂ ਹੈਗੇ, ਉਹ 3-3 ਹਜ਼ਾਰ ਚ, 3-3 ਹਜ਼ਾਰ ਚ ਏਦਾਂ ਦੇ ਸੂਟ ਦੇ ਰਹੇ ਆ। ਜੇ ਡਿਜ਼ਾਈਨਾਂ ਦੀ ਗੱਲ ਕਰ ਲਈਏ, ਓਏ ਹੋਏ ਹੋਏ, ਉਹ ਜੇ ਵੈਰਾਈਟੀ ਦੀ ਗੱਲ ਕਰ ਲਈਏ, ਓਏ ਹੋਏ ਹੋਏ, ਉਹ ਚਮਕ ਦਮਕ ਦੀ ਗੱਲ ਕਰ ਲਈਏ, ਓਏ ਹੋਏ ਹੋਏ, ਸੂਟ ਵੀ ਸੋਹਣੇ, ਦੁਪੱਟੇ ਵੀ ਸੋਹਣੇ, ਰੇਟ ਮਿੱਟੀ ਦੇ ਭਾਅ ਕਰਤੇ ਆ।
ਦੇਖੋ ਜੀ, ਹੈਂਡ ਵਰਕ ਚੈੱਕ ਕਰ ਲਓ, ਸੂਟਾਂ ਤੇ ਵਰਕ ਚੈੱਕ ਕਰ ਲਓ। ਦੇਖੋ ਬਾਜ਼ਾਰਾਂ 'ਚ ਲੱਗੀਆਂ ਸੇਲਾਂ, ਪਰ Matu Shree Dastar ਤੇ ਸੇਲ ਨਹੀਂ, ਮੇਲੇ ਲੱਗੇ ਆ ਮੇਲੇ, ਕਿਉਂਕਿ ਹੈਵੀ ਹੈਵੀ ਸੂਟਾਂ ਦੇ ਅੱਧ ਰੇਟ ਕਰਤੇ ਆ, ਡਿਜ਼ਾਈਨਰ ਸੂਟਾਂ ਦੇ ਅੱਧੇ ਤੋਂ ਵੀ ਘੱਟ ਰੇਟ ਕਰਤੇ ਆ। ਚਾਹੇ ਤੁਸੀਂ ਨਿਊਜ਼ੀਲੈਂਡ, ਕੈਨੇਡਾ, ਅਮਰੀਕਾ, ਤੁਸੀਂ ਬਾਹਰੋਂ ਵੀ ਆ ਕੇ ਸ਼ਾਪਿੰਗ ਕਰਨੀ ਆ ਤੇ 2 ਦਿਨ Matu Shree Dastar ਬਾਘੇ ਪੁਰਾਣੇ ਵਾਸਤੇ ਕੱਢ ਕੇ ਆਉਣੇ ਆ।
ਦੇਖੋ ਜੀ, ਬਲੈਕ ਬਿਊਟੀ ਜਿਹੜਾ ਹਰ ਕਿਸੇ ਕੁੜੀ ਦੀ ਪਹਿਲੀ ਪਸੰਦ ਆ। ਉਹ ਕਹਿੰਦੇ ਮੈਂ ਵੀ ਲੈ ਜਾਵਾਂ, ਦੂਜਾ ਕਹਿੰਦਾ ਮੈਂ ਵੀ ਲੈ ਜਾਵਾਂ। ਉਹ ਸਾਡੇ ਕੋਲ ਇੰਨੀ ਵੈਰਾਈਟੀ ਆ ਨਾ, ਤੁਸੀਂ ਖੁਸ਼ ਹੋ ਜਾਣਾ। ਸਾਡੇ ਕੋਲ ਆਉਣ ਦੇ ਫਾਇਦੇ ਕੀ ਆ? ਸਾਡੀ ਫਿਕਸ ਸ਼ਾਪ ਹੈਗੀ ਆ, ਫਿਕਸ ਪ੍ਰਾਈਸ, ਜੋ ਅਸੀਂ ਕੱਲੇ ਕੱਲੇ ਸੂਟ ਦੇ ਉੱਤੇ ਦੇਖੋ ਇਦਾਂ ਰੇਟ ਲਿਖ ਲਿਖ ਕੇ ਲਾਏ ਆ। ਇੱਥੇ ਇਦਾਂ ਨਹੀਂ ਕਹਿਣਾ ਵੀ ਪਹਿਲਾਂ ਸੂਟ ਰੇਟ ਵਧਾ ਕੇ ਦੱਸਤਾ, ਬਾਅਦ ਚ ਘੱਟ ਕਰਤਾ। ਆ ਇੰਨਾ ਸੋਹਣਾ ਸੂਟ ਆ, ਲਗਜ਼ਰੀ ਚੀਜ਼ ਹੈਗੀ ਆ, 15-16 ਹਜ਼ਾਰ ਤੋਂ ਘੱਟ ਨਹੀਂ ਦੇਣੀ, ਅਸੀਂ ਦਵਾਂਗੇ 5000 ਚ। ਜੇ ਹੁਣ ਆਹ ਚੀਜ਼ ਕਰ ਲਈਏ, ਸੂਟ ਨਾਲੋਂ ਵੀ ਹੈਵੀ ਦੁਪੱਟਾ, ਦੇਖੋ ਕਿੰਨਾ ਸੋਹਣਾ, ਵਾਈਟ ਤੇ ਪਿੰਕ। ਕੁੜੀਆਂ ਦੀ ਪਹਿਲੀ ਪਸੰਦ ਪਿੰਕ ਆ, ਕੰਟਰਾਸਟ ਆਪਾਂ ਨਾਲ ਕਰਤਾ ਵਾਈਟ। ਮੈਂ ਕਿਹਾ ਬਹਿ ਜਾ ਬਹਿ ਜਾ ਬਹਿ ਜਾ, ਹੋ ਗਈ। ਹੁਣ ਆਮ ਘਰਾਂ ਦੀਆਂ ਕੁੜੀਆਂ ਵੀ, ਆਮ ਪਿੰਡਾਂ ਸ਼ਹਿਰਾਂ ਦੀਆਂ ਕੁੜੀਆਂ ਵੀ, ਜੱਟ ਜਿਵੇਂ ਪਰਿਵਾਰ ਦੀ, ਉਹ ਹੁਣ ਜਿਹੜੇ ਅਮੀਰ ਅਮੀਰ ਘਰਾਂ ਦੇ ਚਾਲ ਆਉਂਦੀਆਂ ਨਾ ਕੁੜੀਆਂ ਬੀਬੀਆਂ, ਉਹਨਾਂ ਦੇ ਵੀ ਸੁਪਨੇ ਪੂਰੇ ਕਰਦੇ ਨੇ ਜਿਹੜੇ ਕੱਪੜੇ ਸੋਹਣੇ ਪਾਉਣੇ ਚਾਹੁੰਦੇ ਆ। ਇੱਥੇ ਫਾਇਦੇ ਕੀ ਆ? ਇੱਥੇ ਲੁੱਟ ਨਹੀਂ ਕਰਨੀ ਅਸੀਂ। ਇੱਥੇ ਫਾਇਦੇ ਕੀ ਆ? ਅਸੀਂ ਡਬਲ ਪੈਸੇ ਨਹੀਂ ਲੈਣੇ। ਇੱਥੇ ਫਾਇਦੇ ਕੀ ਆ? ਅਸੀਂ ਕਾਪੀਆਂ ਨਹੀਂ ਦੇਣੀਆਂ, ਚੀਜ਼ਾਂ ਓਰੀਜਨਲ ਦੇਣੀਆਂ। ਉਹ ਜੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬਰੀ ਦਾ ਕੱਪੜਾ ਲੈਣਾ, ਆਹ ਜਿਹੜੇ ਤੁਸੀਂ ਭਾਰੇ ਭਾਰੇ ਸੂਟ ਦੇਖ ਰਹੇ ਹੋ, ਉਹ ਇਹ ਦਾਜ ਬਰੀ ਤੁਸੀਂ ਬਾਜ਼ਾਰ 'ਚ ਜਾਓਗੇ ਇਦਾਂ ਦੇ ਸੂਟ 2 ਲੱਖ ਰੁਪਏ ਤੋਂ ਘੱਟ ਦਾਜ ਬਰੀ ਨਹੀਂ ਬਣਨੀ। ਸਾਡੇ ਕੋਲ ਆ ਜਾਓ, 2 ਲੱਖ ਵਾਲਾ ਕੱਪੜਾ 80,000 ਰੁਪਏ 'ਚ ਦੇ ਦਿਆਂਗੇ। ਵਾਅਦਾ ਤੁਹਾਡੇ ਨਾਲ ਇਹ ਆ ਵੀ ਜੋ ਗੱਲ ਕਹਿ ਰਹੇ ਆ, ਜੋ ਤੁਹਾਨੂੰ ਕੁਆਲਿਟੀ ਦਿਖਾ ਰਹੇ ਆ, ਇਹੀ ਦਵਾਂਗੇ। ਬਾਕੀ ਦੁਕਾਨਦਾਰਾਂ ਵਾਂਗੂ ਇਹ ਨਹੀਂ ਵੀਡੀਓ 'ਚ ਰੇਟ ਘੱਟ ਪਾਈ ਜਾਓ, ਜਦੋਂ ਕਸਟਮਰ ਆ ਗਿਆ ਤਾਂ ਲੁੱਟ ਲਓ। ਭਾਵੇਂ ਕੈਨੇਡਾ ਤੋਂ ਆ ਜਾਓ, ਅਮਰੀਕਾ ਤੋਂ ਆ ਜਾਓ, ਤੁਹਾਡੇ ਚਾਹੇ ਕੱਪੜੇ ਚੰਗੇ ਪਾਏ ਆ, ਪਰਸ ਵੱਡੇ ਪਾਏ ਆ, ਤੁਹਾਡੀ ਸ਼ਕਲ ਦੇਖ ਕੇ ਤੁਹਾਨੂੰ ਰੇਟ ਨਹੀਂ ਜ਼ਿਆਦਾ ਲਾਉਣਾ। ਸਾਰੇ ਹੀ ਆ ਜਾਓ ਜੀ, ਬਹੁਤ ਸਾਰੇ ਫਾਇਦੇ 4 ਦਿਨ ਹੋਣੇ ਆ। ਹੁਣ ਆਪਣੀਆਂ ਭੈਣਾਂ ਨੂੰ ਪੈਸੇ ਨਾ ਦਿਓ, ਆਪਣੀਆਂ ਭੈਣਾਂ ਨੂੰ ਸੂਟ ਦਿਓ, ਸੂਟਾਂ ਦੇ ਗਿਫਟ ਦਿਓ, ਪਿਆਰ ਵੰਡਿਓ। ਰੱਖੜੀ ਦੇ ਤਿਉਹਾਰ ਤੇ ਧਮਾਕੇਦਾਰ ਸੇਲ ਲਾਤੀ ਆ। Matu Shree Dastar, Moga road, Bagha Purana.
ਦੇਖੋ ਜੀ, ਚਾਹੇ ਤੁਸੀਂ ਲਹਿੰਗੇ ਲੈਣੇ ਆ, ਚਾਹੇ ਗਰਾਰੇ ਲੈਣੇ, ਸ਼ਰਾਰੇ ਲੈਣੇ, ਕੋਟ ਪੈਂਟ ਲੈਣੇ, ਕੁੜਤੇ ਪਜਾਮੇ ਲੈਣੇ, ਸ਼ੇਰਵਾਨੀ ਲੈਣੀ ਆ, ਪੱਗਾਂ ਲੈਣੀਆਂ, ਟਾਈਆਂ ਲੈਣੀਆਂ, ਤੇ ਪੂਰਾ ਹੀ ਫੈਮਿਲੀ ਕੰਪਲੀਟ ਸ਼ੋਰੂਮ ਹੈ। ਹੁਣ ਤੁਸੀਂ ਕਿਤੇ ਹੋਰ ਨਾ ਜਾਓ, ਬਾਜ਼ਾਰਾਂ 'ਚ ਧੱਕੇ ਨਾ ਖਾਓ, ਬਾਜ਼ਾਰਾਂ 'ਚ ਲੁੱਟ ਨਾ ਕਰਾਓ। ਇਸ ਰੱਖੜੀ ਤੇ ਚਾਹੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਇੱਕੋ ਇੱਕ ਨਾਮ ਯਾਦ ਰੱਖਣਾ, Matu Shree Dastar, Moga road, Bagha Purana.
Cameraman Om Sandhi ਨਾਲ Hardip Singh Taggar, Saanjh TV, Bagha Purana.